Sajan Lopon present.
Paramjit Singh Pamma, ਆਓ ਜੀ।
ਸਤਨਾਮ ਵਾਹਿਗੁਰੂ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ। ਮਨਾ ਮੇਰੇ ਆਕਾਸ਼ ਦਾ ਮਾਣ ਤੈਨੂੰ, ਬੜੇ ਆਪਣੀ ਛੋੜ ਜ਼ਮੀਰ ਤੁਰ ਗਏ। ਆਓ ਇੱਥੇ ਕਰਕੇ ਹੁਕਮ ਅਦਾਲਤਾਂ ਨੂੰ, ਹੋ ਕੇ ਬਾਦਸ਼ਾਹ ਨਿਰਭਉ ਵਜ਼ੀਰ ਤੁਰ ਗਏ। ਔਰ ਰੋਂਦੀ ਦੁਨੀਆ ਗੁਣਾਂ ਨੂੰ ਯਾਦ ਕਰਕੇ, ਇੱਥੇ ਹੋ ਕੇ ਪੀਰ ਫਕੀਰ ਤੁਰ ਗਏ। ਆਓ ਜਦੋਂ ਆ ਗਿਆ ਹੁਕਮ ਦਰਬਾਰ ਸਿੰਘਾ, ਬਰਮ ਬਕਤੇ ਛੋੜ ਤਕਰੀਰ ਤੁਰ ਗਏ। ਆਓ ਬਰਮ ਬਕਤੇ ਛੋੜ ਤਕਰੀਰ ਤੁਰ ਗਏ।
ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਐਸਾ ਲਾਲ ਮਾਤਾ ਪੈਦਾ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਠਾਮਦਾ ਏ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਓ ਮਿੱਠਾ ਬੋਲਣ ਤੇ ਜੱਗ ਖੁਸ਼ ਹੋਵੇ, ਮਿੱਠਾ ਬੋਲਣ ਤੇ ਜੱਗ ਖੁਸ਼ ਹੋਵੇ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਹੋ ਮਰਦੀ ਆਪਣੇ ਕੰਮਾਂ ਲਈ ਕੁੱਲ ਦੁਨੀਆ, ਖਾਤਰ ਦੇਸ਼ ਦੀ ਸੂਰਮਾ ਮਰੇ ਕੋਈ ਕੋਈ, ਖਾਤਰ ਦੇਸ਼ ਦੀ ਸੂਰਮਾ ਮਰੇ ਕੋਈ ਕੋਈ।
ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਔਰ ਇਹ ਬਹੁਤ ਹੀ ਸਾਡੇ ਸਤਿਕਾਰਯੋਗ ਸੱਚਖੰਡ ਵਾਸੀ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਤੇ ਇਹਨਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਆਪ ਗੁਰਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਪਾਵਨ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹੋ। ਆਓ ਸਾਡੀ ਤੇ ਤੁਹਾਡੀ ਹਾਜ਼ਰੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੋਵੇ ਪ੍ਰਵਾਨ। ਜਥੇ ਨੇ ਦਿਓ ਬੋਲਣ ਦੀ ਪ੍ਰਵਾਨਗੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਪ ਤੋਂ ਗੁਰੂ ਦੀ ਯਾਦ ਵੱਡੀ, ਦਇਆ ਵੱਡੀ ਹੈ ਪਰ ਉਪਕਾਰ ਨਾਲੋਂ। ਭਾਵੇਂ ਕਿਤਨੇ ਵੇਦ ਪੁਰਾਣ ਪੜ੍ਹੀਏ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ। ਵਿੱਚੇ ਆ ਗਏ ਨੇ ਸਤਕਾਰ, ਸਾਰੇ ਬਚਨ ਮੰਨਣਾ ਵੱਡਾ ਸਤਕਾਰ ਨਾਲੋਂ। ਇਸ ਤੋਂ ਹੋਰ ਨਹੀਂ ਆਨੰਦ ਦਰਬਾਰ ਸਿੰਘਾ, ਇੰਤਜ਼ਾਰ ਮੇ ਆਨੰਦ ਦੀਦਾਰ ਨਾਲੋਂ। ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲੇ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਰਹਿ ਕੇ ਗਿਆਨੀ ਜੀ ਸਾਰੀ ਜ਼ਿੰਦਗੀ ਬਤੀਤ ਕਰ ਗਏ। ਆਮ ਹੀ ਕਵੀਸ਼ਰ ਢਾਡੀਆਂ ਦੇ ਮੁਖੋਂ ਸੁਣਨੇ ਆ, ਧੰਨ ਸੁਆਮੀ ਸੰਤ ਦਰਬਾਰਾ ਸਿੰਘ ਜੀ ਦੀ ਕਲਮ ਤੋਂ ਕੀਤੇ ਹੋਏ ਸ਼ਬਦ ਹਰੇਕ ਜੱਥਾ ਬੋਲ ਰਿਹਾ। ਲਿਖਿਆ, ਫਿਰ ਇਹ ਉੱਚਾ ਕਹਾਉਣ ਨੂੰ ਹਰ ਕੋਈ ਉੱਚਾ ਹੋਈਦਾ, ਉੱਚਾ ਜੇ ਕਰਮ ਹੋਵੇ। ਉੱਚੇ ਸੁੱਚਿਆਂ ਕੰਮਾਂ ਦੇ ਨਾਲ ਪਿਆਰ ਪਾਈਏ, ਜੇਕਰ ਮਾੜਿਆਂ ਕੰਮਾਂ ਤੋਂ ਸ਼ਰਮ ਹੋਵੇ। ਲੱਖਾਂ ਯਤਨ ਕਰ ਲੈ ਨਹੀਂ ਮਾਣ ਮਿਲਦਾ, ਜੇਕਰ ਕੋਲ ਨਾ ਸੱਚ ਤੇ ਧਰਮ ਹੋਵੇ। ਪਕੜ ਗੁਰੂ ਦੇ ਚਰਨ ਦਰਬਾਰ ਸਿੰਘਾ, ਤੇਰਾ ਸਫਲ ਅਮੋਲਕ ਜਨਮ ਹੋਵੇ। ਸਫਲ ਅਮੋਲਕ ਜਨਮ ਕਿਵੇਂ ਹੁੰਦਾ? ਬਜ਼ੁਰਗਾਂ ਦੀ ਦੱਸੀ ਇੱਕ ਗੱਲ ਯਾਦ ਆ ਗਈ। ਤਕਰੀਬਨ ਮੈਂ ਤੀਜੀ ਕੁ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਗਿਆਨੀ ਜੀ ਨੂੰ ਜੋਰਾ ਮੁਸਾਫਰ ਜੀ ਇਹ ਜਥੇ ਬਰਸੀ ਵਾਲੇ ਦਿਨ ਰਾਤ ਨੂੰ ਦੋ ਦੋ ਤਿੰਨ ਤਿੰਨ ਰਾਤਾਂ ਲੋਪੋ ਸਾਹਿਬ kavishri ਸੁਣਾਉਂਦੇ। ਤੇ ਸਾਡੇ ਬਜ਼ੁਰਗ ਨੇ ਦੱਸਿਆ, ਧੰਨ ਸੁਆਮੀ ਦਰਬਾਰਾ ਸਿੰਘ ਜੀ ਮਹਾਰਾਜ ਜਦੋਂ ਤਕਰੀਬਨ ਹਜੇ ਥੋੜਾ ਸਮਾਂ ਹੋਇਆ ਸੀ ਬਰਾੜ ਸਾਹਿਬ ਨੂੰ ਇਹਨਾਂ ਦੀ ਸ਼ਰਨ ਵਿੱਚ ਆਇਆਂ ਨੂੰ, ਇਹਨਾਂ ਨੇ ਇੱਕ ਵਰਦਾਨ ਦਿੱਤਾ ਸੀ। ਕਹਿੰਦੇ ਇਹ ਕਵੀਆਂ ਦੇ ਵੀ ਕਵੀ ਆ ਗਿਆਨੀ ਬਰਾੜ ਸਾਹਿਬ। ਉਹ ਬਜ਼ੁਰਗ ਗੱਲਾਂ ਕਰ ਰਹੇ ਆ, ਦਾਸ ਉਮਰ ਛੋਟੀ ਹੋਣ ਕਰਕੇ ਸਮਝ ਨਹੀਂ ਸਕਿਆ ਵੀ ਕਵੀਆਂ ਦੇ ਕਵੀ ਕਹਿੰਦੇ ਕਹਿੰਦੇ ਕਿਹਨੂੰ ਆ। ਅੱਜ ਪਤਾ ਲੱਗਿਆ, ਜਿੰਨਾ ਸਮਾਂ ਬਾਕੀ ਆ ਉਹ ਕਾਵਿ ਸਾਂਝੀ ਕਰ ਜਾਣੀ ਆ ਇੱਕ ਕਵੀ ਦੇ ਜੀਵਨ ਦੇ ਵਿੱਚੋਂ। ਧੰਨ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਆ। ਰੋਜ਼ਾਨਾ ਘੋੜ ਸਵਾਰ ਸਿਖਾਉਣਾ, ਗੱਤਕੇਬਾਜ਼ੀ ਸਿਖਾਉਣੀ, ਨਿਸ਼ਾਨੇਬਾਜ਼ੀ ਸਿਖਾਉਣੀ ਔਰ ਘੋੜ ਸਵਾਰ ਹਾਥੀ ਨੂੰ ਕਿਵੇਂ ਤੋਰਨਾ, ਇਹ ਪਾਤਸ਼ਾਹ ਟ੍ਰੇਨਿੰਗਾਂ ਰੋਜ਼ਾਨਾ ਦੇ ਰਹੇ ਆ। ਜਦੋਂ ਇਹਨਾਂ ਕੰਮਾਂ ਦੇ ਵਿੱਚੋਂ ਵਿਹਲੇ ਹੋ ਕੇ ਤਕਰੀਬਨ ਚਾਰ ਕੁ ਵਜੇ ਸ਼ਾਮ ਨੂੰ ਕਵੀ ਦਰਬਾਰ ਲਾ ਲੈਂਦੇ, ਕਵੀਆਂ ਨੂੰ ਸਨਮਾਨ ਬਖਸ਼ਦੇ, ਮਾਣ ਬਖਸ਼ਦੇ। ਕਾਫੀ ਇਲਾਕੇ ਦੇ ਵਿੱਚ ਧੁੰਮ ਪੈ ਗਈ ਵੀ ਦਸ਼ਮੇਸ਼ ਪਾਤਸ਼ਾਹ ਕਵੀ ਦਰਬਾਰ ਲਾਉਂਦੇ ਆ। ਇੱਕ ਨੈਣਾ ਦੇਵੀ ਦੀ ਪਹਾੜੀਆਂ ਤੋਂ ਗਰੀਬ ਇਨਸਾਨ ਚੱਲ ਕੇ ਆਉਂਦਾ, ਮਨ ਦੇ ਵਿੱਚ ਸੋਚਦਾ ਵੀ ਦਸ਼ਮੇਸ਼ ਪਾਤਸ਼ਾਹ ਕਵੀਆਂ ਦੀ ਕਵੀ ਕਾਵਿ ਸੁਣਦੇ ਆ, ਵੀ ਮੈਂ ਵੀ ਚਾਰ ਅੱਖਰ ਲਿਖ ਲੈਣਾ, ਹੋ ਸਕਦਾ ਪਾਤਸ਼ਾਹ ਮੇਰੀ ਕਵਿਤਾ ਪ੍ਰਵਾਨ ਕਰਕੇ ਮੈਨੂੰ ਚਾਰ ਛਿੱਲੜ ਦੇ ਦੇਣ, ਮੋਹਰਾਂ ਦੇ ਦੇਣ, ਦਾਸ ਦੀ ਗਰੀਬੀ ਦੂਰ ਹੋ ਜੇ।
ਅਨੰਦਪੁਰ ਸਾਹਿਬ ਵਿਖੇ ਆਉਂਦਾ, ਆ ਕੇ ਕੀ ਦੇਖਦਾ, ਜਿਵੇਂ ਆਪ ਦੇਖਿਆ ਢਾਡੀ ਕਵਿਸ਼ਨ ਦੇ ਪੋਚਮੀਆਂ ਪੱਗਾਂ ਬੰਨੀਆਂ, ਇੱਕ ਪਾਸੇ ਚਾਰ ਚਾਰ ਪੰਜ ਪੰਜ ਜਣੇ ਖੜੇ ਆ।
ਇੱਥੇ ਆਉਂਦਾ, ਦੇਖਦਾ ਖੜੇ ਆ,
ਉਹਨੇ ਦੇਖਿਆ ਗੁਰਮੁਖ ਪਿਆਰੇ ਖੜੇ ਆ, ਪੋਚਮੀਆਂ ਪੱਗਾਂ ਬੰਨੀਆਂ, ਕਵੀ ਲੱਗਦੇ ਆ।
ਲੱਗਦੇ ਆ।
ਆ ਕੇ ਫਤਿਹ ਬੁਲਾਈ, ਕਹਿੰਦਾ ਮੈਂ ਦਸ਼ਮੇਸ਼ ਪਾਤਸ਼ਾਹ ਨੂੰ ਮਿਲਣਾ।
ਆ ਕੇ ਬੁਲਾਈ, ਨੂੰ ਮਿਲਣਾ।
ਉਹਨਾਂ ਚੋਂ ਇੱਕ ਕਵੀ ਕਹਿੰਦਾ ਭਾਈ ਕੀ ਕੰਮ ਆ, ਉਹਨਾਂ ਤਾਈਂ ਤੈਨੂੰ ਕੀ ਕੰਮ ਆ?
ਕੀ ਕੰਮ ਆ, ਕੀ ਕੰਮ ਆ?
ਉਹਨੇ ਵਿਸ਼ਾਲ ਹਿਰਦੇ ਨਾਲ ਦੱਸਿਆ ਵੀ ਮੈਂ ਕਵੀ ਹੁੰਨਾ, ਕਾਵਿ ਲਿਖ ਲੈਣਾ, ਵੀ ਮੈਂ ਮਾਣ ਦੇ ਨਾਲ ਆਇਆ ਵੀ ਪਾਤਸ਼ਾਹ ਹੋ ਸਕਦਾ ਮੇਰੀ ਕਾਵਿ ਸੁਣ ਲੈਣ, ਦਾਸ ਦੀ ਗਰੀਬੀ ਦੂਰ ਹੋ ਜੇ।
ਉਹਨਾਂ ਦੱਸਿਆ ਵੀ ਹੁੰਨਾ ਲਿਖ ਲੈਣਾ, ਲੈਣਾ ਦੂਰ ਹੋ ਜੇ।
ਉਹ ਜਦੋਂ ਉਹਦੀ ਵੇਸ਼ਭੂਸ਼ਾ ਦੇਖਦੇ ਆ, ਫਟਿਆ ਪਿਆ ਚੋਲਾ, ਅੱਡੋ ਅੱਡ ਦੀਆਂ ਚੱਪਲਾਂ ਪਾਈਆਂ, ਗਰੀਬ ਆਦਮੀ, ਦੇਖ ਕੇ ਝੇਡਾਂ ਜਿਹੀਆਂ ਕਰਨ ਲੱਗ ਜਾਂਦੇ ਆ।
ਦੇਖਦੇ ਆ ਦਾ ਚੋਲਾ, ਗਰੀਬ ਆਦਮੀ ਲੱਗ ਜਾਂਦੇ, ਵਰਗੇ ਹੁੰਦੇ ਆ,
ਕਵੀ ਤੇਰੇ ਵਰਗੇ ਹੁੰਦੇ ਆ, ਤੇਰੀ ਪਾਤਸ਼ਾਹ ਕਾਵਿ ਸੁਣਨਗੇ।
ਸੁਣਨਗੇ।
ਜਦੋਂ ਇਹ ਗੱਲ ਕਹੀ, ਜਿਹੜਾ ਉਹ ਹਿਮਾਲਾ ਦਿਲ ਦਾ ਬਣਾ ਕੇ ਲੈ ਕੇ ਆਇਆ ਸੀ ਨਾ ਖੁਸ਼ੀ ਦੇ ਵਿੱਚ ਮੈਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾਊਂਗਾ, ਇੱਕਦਮ ਉਹਨਾਂ ਦੀ ਗੱਲ ਸੁਣ ਕੇ ਢਹਿ ਢੇਰੀ ਹੋ ਗਿਆ, ਅੱਖਾਂ ਦੇ ਵਿੱਚ ਅੱਥਰੂ, ਵਾਪਸ ਮੁੜ ਆਇਆ।
ਗੱਲ ਕਹੀ, ਹਿਮਾਲਾ ਦਿਲ ਦਾ ਜਾਊਂਗਾ, ਹੋ ਗਿਆ। ਚਥਰੂ ਮੁੜ ਆਇਆ।
ਵਾਪਸ ਮੁੜ ਆਉਣ ਸਾਰ ਕੀ ਦੇਖਦਾ, ਇੱਕ ਸਿੱਖ ਬੈਠਾ ਦਸ਼ਮੇਸ਼ ਪਾਤਸ਼ਾਹ ਦਾ।
ਸਦਾ
ਉਹ ਮਨ 'ਚ ਸੋਚਦਾ ਇਹ ਸਿੱਖ ਗਿਆ ਸੀ, ਗਿਆ ਤਾਂ ਖੁਸ਼ੀ ਖੁਸ਼ੀ ਦੇ ਵਿੱਚ ਸੀ, ਚਿਹਰਾ ਇਹਦਾ ਖਿੜੂ ਖਿੜੂ ਕਰਦਾ ਸੀ, ਪਤਾ ਨਹੀਂ ਉਹ ਸਿੱਖਾਂ ਨੇ ਕੀ ਕਹਿਤਾ, ਹੁਣ ਚਿਹਰਾ ਲਮਕਾਈ ਆਉਂਦਾ, ਆਵਾਜ਼ ਮਾਰਦਾ, ਸਿੱਖਾ ਕੀ ਕੰਮ ਆ, ਕੀ ਗੱਲ ਆ, ਮੈਨੂੰ ਦੱਸ।
ਗਿਆ ਸੀ, ਵਿੱਚ ਸੀ, ਕਰਦਾ ਸੀ, ਕਹਿੰਦਾ ਆਈ ਆਉ ਹਾਂ ਕੀ ਕੰਮ ਆ, ਮੈਨੂੰ ਦੱਸ।
ਉਹ ਆਪਣੀ ਦੱਸਦਾ ਵੇਖਿਆ ਵੀ ਮੈਂ ਉਹ ਸਿੱਖਾਂ ਕੋਲੇ ਬੇਨਤੀ ਕੀਤੀ ਸੀ, ਪਰ ਉਹਨਾਂ ਨੇ ਮੇਰੇ ਦਿਲ ਦਾ ਹਿਮਾਲਾ ਚਕਨਾ ਚੂਰ ਕਰਤਾ, ਜਿਵੇਂ ਮੈਂ ਸੁਣਿਆ ਸੀ ਉਵੇਂ ਨਹੀਂ ਪਾਇਆ।
ਵੇਖਿਆ ਕੀਤੀ ਸੀ, ਕਰਤਾ ਸੁਣਿਆ ਸੀ ਨਹੀਂ ਪਾਇਆ।
ਮੈਨੂੰ ਪਤਾ ਲੱਗਿਆ ਵੀ ਦਸ਼ਮੇਸ਼ ਪਾਤਸ਼ਾਹ ਦਇਆ ਦੇ ਘਰ ਵਿੱਚ ਆ ਕੇ ਹਰੇਕ ਕਵੀ ਦੀ ਕਵਿਤਾ ਸੁਣਦੇ ਆ।
ਆ ਕੇ ਸੁਣਦੇ ਆ ਸਿੱਖ ਨੇ
ਹੁਣ ਉਹ ਸਿੱਖ ਨੇ ਦਿਲਾਸਾ ਦੇਣਾ ਚਾਹਿਆ, ਸਿੱਖਾ
ਖਾ
ਇਹ ਭਰਮ ਦੂਰ ਕਰ ਦੇ, ਮੇਰੀ ਆਤਮਾ ਕਹਿ ਰਹੀ ਆ ਤੂੰ ਐਡੀ ਦੂਰੋਂ ਚੱਲ ਕੇ ਆਇਆ, ਦਸ਼ਮੇਸ਼ ਪਾਤਸ਼ਾਹ ਤੇਰੀ ਜ਼ਰੂਰ ਕਾਵਿ ਸੁਣਨਗੇ, ਚਾਰ ਵਜੇ ਲਾਉਣਗੇ ਦੀਵਾਨ, ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਛਕ ਕੇ ਚਾਰ ਵਜੇ ਆ ਜੀ।
ਕਰਦੇ ਕਹਿ ਰਹੀ ਆ ਕੇ ਆਇਆ ਸੁਣਨਗੇ ਦੀਵਾਨ ਵਜੇ ਆ ਜੀ।
ਸਿੱਖ ਨੇ ਕੀ ਕੀਤਾ, ਸਾਢੇ ਤਿੰਨ ਵਜੇ ਦੀਵਾਨ ਦੇ ਵਿੱਚ ਬੈਠ ਗਿਆ, ਅੱਧਾ ਘੰਟਾ ਪਹਿਲਾਂ ਬੈਠ ਗਿਆ।
ਕੀ ਕੀਤਾ, ਬੈਠ ਗਿਆ।
ਜਿਹੜੇ ਉਹ ਕਵੀ ਆਪਣੇ ਆਪ ਨੂੰ ਵੱਡੇ ਕਹਾਉਂਦੇ ਸੀ, ਉਹਨਾਂ ਨੇ ਦੇਖਿਆ ਵੀ ਉਹੀ ਗਰੀਬ ਸਿੱਖ ਫੇਰ ਆ ਕੇ ਬਹਿ ਗਿਆ।
ਜਿਹੜੇ ਉਹ ਆਉਂਦੇ ਸੀ ਬਹਿ ਗਿਆ,
ਇੱਕ ਦੂਜੇ ਤੇ ਕੂਹਣੀਆਂ ਮਾਰਦੇ ਆ, ਕਹਿੰਦੇ ਲੈ ਆਹ ਗਰੀਬ ਜਿਹਾ ਫੇਰ ਆ ਗਿਆ, ਇਹ ਕਰਾਊ ਬੇਇੱਜ਼ਤੀ ਦਸਵੇਂ ਪਾਤਸ਼ਾਹ ਤੋਂ।
ਫੇਰ ਆ ਗਿਆ। ਤੋਂ ਨੀਵੀਂ ਪਾਈ
ਉਹ ਵਿਚਾਰਾ ਨੀਵੀਂ ਪਾਈ, ਮੁਖ ਦੇ ਵਿੱਚੋਂ ਰਾਮ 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 ਜਪ ਰਿਹਾ ਏ, ਪਰਮਾਤਮਾ ਨੂੰ ਯਾਦ ਕਰ ਰਿਹਾ, ਸੱਚੇ ਪਾਤਸ਼ਾਹ ਤੇਰੇ ਆਸਰੇ ਆਇਆ, ਤੈਨੂੰ ਲਾਜ ਆ।
ਰਿਆ ਏ, ਸ਼ਾਹ ਆਇਆ ਆ ਜਾ
ਉਧਰ ਤਾਂ ਯਾਦ ਕਰ ਰਿਹਾ ਰਾਮ ਭਗਵਾਨ ਨੂੰ, ਇੱਧਰ ਦਸ਼ਮੇਸ਼ ਪਾਤਸ਼ਾਹ ਚਾਰ ਵਜੇ ਸਿੱਖਾਂ ਸਮੇਤ ਆਉਂਦੇ ਆ।
ਭਗਵਾਨ ਨੂੰ ਆਉਂਦੇ ਆ
ਆ ਕੇ ਕੀ ਦੇਖਦੇ ਆ, ਹਜੇ ਸਿੰਘਾਸਣ ਤੇ ਬਿਰਾਜਮਾਨ ਹੋਏ ਨਹੀਂ, ਹੋਣ ਤੋਂ ਪਹਿਲਾਂ ਸਿੱਧੀ ਨਿਗਾਹ ਉਹ ਸਿੱਖ ਵੱਲ ਚਲੀ ਗਈ।
ਹਜੇ ਇਹ ਨਹੀਂ ਚਲੀ ਗਈ।
ਜਦੋਂ ਨਜ਼ਰਾਂ ਦੇ ਨਾਲ ਨਜ਼ਰਾਂ ਮਿਲੀਆਂ, ਪਾਤਸ਼ਾਹ ਨੇ ਅੱਗੋਂ ਸਵਾਲ ਕਰਤਾ, ਆ ਬਈ ਸਿੱਖਾ, ਕੀ ਨਾਂ ਤੇਰਾ, ਕੀ ਕੰਮ ਕਰਦਾ, ਕਿਹੜੀ ਜਗ੍ਹਾ ਤੋਂ ਆਇਆ, ਕਿੱਥੋਂ ਦਾ ਵਸਿੰਦਾ, ਕੀ ਹੈ ਨਾਮ ਆਪ ਦਾ? ਜਦੋਂ ਇਹ ਕਿਹਾ ਨਾ, ਸਿੱਖ ਨੇ ਗਮ ਭਰ ਕੇ ਕਿਹਾ, ਪਾਤਸ਼ਾਹ ਗਰੀਬਾਂ ਦੇ ਨਾਂ ਕਾਹਦੇ ਹੁੰਦੇ ਆ? ਮਾਂ ਪਿਓ ਨੇ ਰੱਖਿਆ ਸੀ ਹੰਸ ਰਾਮ, ਮੈਨੂੰ ਹੰਸੂ ਹੰਸੂ ਕਹਿੰਦੇ ਆ। ਪਾਤਸ਼ਾਹ ਖੁਸ਼ ਹੋ ਗਏ, ਆ ਬਈ ਕਵੀ ਹੰਸ ਰਾਮ ਕਾਵ ਸੁਣਾ। ਜਦੋਂ ਪਾਤਸ਼ਾਹ ਨੇ ਕਵੀ ਹੰਸ ਰਾਮ ਕਿਹਾ ਨਾ, ਉਹ ਗਰੀਬ ਆਦਮੀ ਦੇ ਅੱਖਾਂ ਦੇ ਵਿੱਚੋਂ ਤ੍ਰਿਪਤ ਤ੍ਰਿਪਤ ਹੰਝੂ ਕਰਨ ਲੱਗੇ। ਧੰਨ ਆ ਸੱਚੇ ਪਾਤਸ਼ਾਹ, ਜਿਵੇਂ ਮੈਂ ਸੁਣਿਆ ਸੀ ਉਵੇਂ ਪਾਇਆ। ਕਿਉਂਕਿ ਆਮ ਦੇਖਿਆ ਜੇ ਕੋਈ ਤਕੜਾ ਇਨਸਾਨ ਗਰੀਬ ਆਦਮੀ ਦੇ ਮੋਢੇ ਤੇ ਵੀ ਹੱਥ ਧਰ ਦੇ ਨਾ, ਮੋਢੇ ਤੇ, ਉਹਦਾ ਹਿਰਦਾ ਵਿਸ਼ਾਲ ਹੋ ਜਾਂਦਾ, ਜਹਾਨ ਦੀਆਂ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ। ਜਦੋਂ ਦਸ਼ਮੇਸ਼ ਪਾਤਸ਼ਾਹ ਨੇ ਕਿਹਾ ਨਾ, ਕਵੀ ਹੰਸ ਰਾਮ ਜੀ ਆਓ ਕਾਵ ਸੁਣਾਓ, ਹੰਸ ਰਾਮ ਨੇ ਕਾਵ ਸੁਣਾਈ, ਇੱਕ ਵੀ ਸੁਣਾ, ਦੋ ਵੀ ਸੁਣਾ, ਸਵਾ ਘੰਟਾ ਪਾਤਸ਼ਾਹ ਉਹ ਕਵੀ ਤੋਂ ਕਾਵ ਸੁਣਦੇ ਰਹੇ। ਉਹ ਦੱਸਿਆ ਇਤਿਹਾਸ ਨੇ ਉਸ ਦਿਨ ਕਿਸੇ ਕਵੀ ਤੋਂ ਕਾਵ ਨਹੀਂ ਸੁਣੀ, ਕੱਲੇ ਕਵੀ ਹੰਸ ਰਾਮ ਤੋਂ ਸੁਣੀ। ਫਿਰ ਬਾਜ ਮਾਰਦੇ ਆ, ਕਿਹਨੂੰ ਬਾਜ ਮਾਰਦੇ ਆ? ਖਜ਼ਾਨਚੀ ਰਾਮਚੰਦ ਨੂੰ। ਕਹਿੰਦੇ ਰਾਮਚੰਦ ਆਪਣੇ ਖਜ਼ਾਨੇ ਦੇ ਵਿੱਚ ਦੇਖ ਕਿੰਨੀਆਂ ਮੋਹਰਾਂ ਪਈਆਂ ਏ। ਭੱਜ ਕੇ ਆਇਆ, ਪਾਤਸ਼ਾਹ ਆਪਣੇ ਖਜ਼ਾਨੇ ਦੇ ਵਿੱਚ ਅਠਾਰਾਂ ਹਜ਼ਾਰ ਰਜਤ ਮੋਹਰ ਪਈ ਆ। ਕਹਿੰਦੇ ਐਂ ਕਰੋ, ਖੁਰਜੀਆਂ ਦੇ ਵਿੱਚ ਭਰ ਕੇ ਲੈ ਕੇ ਆਓ ਇੱਥੇ। ਜਿਹੜਾ ਹਾਥੀ ਗਵਾਲੀਵਾਰ ਤੋਂ ਆਇਆ ਉਹਦੇ ਤੇ ਅਟਾਰੀ ਪਾਓ, ਉਹਦੇ ਤੇ ਪਾਲਕੀ ਸਜਾਓ। ਇਹ ਗਰੀਬ ਇਨਸਾਨ ਕਵੀ ਨੂੰ ਆਪਾਂ ਗਰੀਬ ਨਹੀਂ ਰਹਿਣ ਦੇਣਾ, ਆਪਾਂ ਇਹਨੂੰ ਰਾਜਾ ਬਣਾ ਕੇ ਤੋਰਨਾ। ਨਾਲ ਹਾਥੀ ਦਿਓ, ਗਿਆਰਾਂ ਘੋੜ ਸਵਾਰ ਦਿਓ। ਜਦੋਂ ਹਾਥੀ ਦਾ ਨਾਂ ਲਿਆ ਨਾ, ਕਵੀ ਗਰੀਬ ਆਦਮੀ ਨਾ ਹੱਥ ਬੰਨ ਕੇ ਖੜ ਗਿਆ, ਪਾਤਸ਼ਾਹ ਮੇਰੀ ਤਾਂ ਬੱਕਰੀ ਪਾਲਣ ਦੀ ਵੀ ਜ਼ਰੂਰਤ ਨਹੀਂ ਹੈਗੀ, ਛੋਟਾ ਜਿਹਾ ਗਰੀਬ ਦਾ ਘਰ ਆ, ਕੱਚਾ ਘਰ ਆ, ਕੋਈ ਤਖਤਾ ਬਿਆੜ ਨਹੀਂ ਲੱਗੀ, ਸਗੋਂ ਕੰਡਿਆਂ ਦੀ ਬਾੜ ਕੀਤੀ ਹੋਈ ਆ। ਪਾਤਸ਼ਾਹ ਮੈਂ ਹਾਥੀ ਦਾ ਖਰਚਾ ਕਿੱਥੇ ਝੱਲੂੰ? ਕਹਿੰਦੇ ਗਮ ਨਾ ਕਰ, ਇਹ ਹਾਥੀ ਘੋੜਿਆਂ ਦਾ ਖਰਚਾ ਸਾਡੀਆਂ ਗੁਰਸੰਗਤਾਂ ਚੱਕਣੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਵੇਂ ਉਸ ਕਵੀ ਨੂੰ ਪਾਤਸ਼ਾਹ ਆਪਣੇ ਦਰਬਾਰ ਦੇ ਵਿੱਚੋਂ ਰਾਜਾ ਬਣਾ ਕੇ ਤੋਰਦੇ ਆ, ਵੀ ਹੰਸ ਰਾਮ ਨੂੰ ਪਲਵੇਂ ਭੂਪ ਬਣਾਤਾ ਸਤਿਗੁਰ ਨੇ। ਉਹਨਾਂ ਲਾਈਨਾਂ ਨੂੰ ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਸਵਰਨ ਸਿੰਘ ਰੋਡੇ, ਦਾਸ ਪਰਮਜੀਤ ਸਿੰਘ ਪੰਮਾ ਲੋਪੋਂ ਵਾਲਾ Kvisheri ਜਥੇ ਤੋਂ ਸੁਣੋ ਕਿਵੇਂ ਪਾਤਸ਼ਾਹ ਉਸ ਗਰੀਬ ਕਵੀ ਨੂੰ ਰਾਜਾ ਬਣਾ ਕੇ ਇਉਂ ਤੋਰਦੇ ਆ।
ਓ ਹੰਸ ਰਾਮ ਦੀ ਕਾਵ ਸੁਣੀ ਜਦ ਦੀਨ ਦਿਆਲ ਨੇ, ਦਿਲ ਖੁਸ਼ ਹੋ ਗਿਆ ਪੂਰਾ, ਹੋ ਗਏ ਨਦਰ ਨਿਹਾਲ ਨੇ।
ਓ ਪਾ ਕੇ ਨਜ਼ਰਾਂ ਕਾਗੋਂ ਹੰਸ ਬਣਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲ ਮੇ ਭੂਪ ਬਣਾਤਾ ਸਤਿਗੁਰ ਨੇ।
ਓ ਰਾਮਚੰਦ ਨੂੰ ਬਾਜਾਂ ਵਾਲੇ ਕੋਲ ਬੁਲਾਉਂਦੇ ਨੇ, ਜਿੰਨਾ ਪਿਆ ਖਜ਼ਾਨਾ ਆਪਣੇ ਕੋਲ ਮਗਾਉਂਦੇ ਨੇ।
ਓਏ ਉਸ ਕਵੀ ਦੇ ਅੱਗੇ ਭੇਟ ਚੜਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲ ਮੇ ਭੂਪ ਬਣਾਤਾ ਸਤਿਗੁਰ ਨੇ।
ਓਏ ਹੰਸ ਰਾਮ ਦੇ ਨੇਤਰ ਛਮ ਛਮ ਅਥਰੂ ਡਾਰ ਰਹੇ, ਦੀਨ ਦੁਨੀ ਦੇ ਵਾਲੀ ਨਜ਼ਰਾਂ ਪਾ ਕੇ ਡਾਰ ਰਹੇ।
ਓਏ ਐਸਾ ਮਿਹਰਾਂ ਵਾਲਾ ਮੀਂਹ ਬਰਸਾਤਾ ਸਤਿਗੁਰ ਨੇ, ਹਾਂ ਬਰਸਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲ ਮੇ ਭੂਪ ਬਣਾਤਾ ਸਤਿਗੁਰ ਨੇ।
ਓ ਪਹਿਲਾਂ ਸੀ ਜੋ ਕਰਦੇ ਝੇਡਾਂ ਕਵੀ ਲਖਾਰੀ ਨੂੰ, ਨੀਵੀਂ ਪਾ ਕੇ ਬਹਿ ਗਏ ਖਾ ਕੇ ਚੋਟ ਕਰਾਰੀ ਨੂੰ।
ਉਹ ਨੀਚੋਂ ਊਚ ਕਰੇ ਉਹ ਸੱਚ ਦਿਖਲਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲ ਮੇ ਭੂਪ ਬਣਾਤਾ ਸਤਿਗੁਰ ਨੇ।
ਓਏ ਹਾਥੀ ਉੱਪਰ ਰੱਖ ਪਾਲਕੀ ਖੂਬ ਸ਼ਿੰਗਾਰ ਦਿਓ, ਕਹਿੰਦਾ ਖੂਬ ਸ਼ਿੰਗਾਰ ਦਿਓ, ਧਨ ਚੁੱਕਣ ਦੀ ਖਾਤਰ ਕਾਠੀ ਘੋੜ ਸਵਾਰ ਦਿਓ।
ਉਹ ਵਿੱਚ ਪਾਲਕੀ ਰਾਜਾ ਓਏ ਉੱਥੇ ਵਿੱਚ ਪਾਲਕੀ, ਵਿੱਚ ਪਾਲਕੀ ਰਾਜਾ ਵਾਂਗ ਬਿਠਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲ ਮੇ ਭੂਪ ਬਣਾਤਾ ਸਤਿਗੁਰ ਨੇ।
ਓ ਵਿੱਚ ਅਨੰਦਪੁਰੀ ਦੇ ਸਿੰਘ ਜਕਾਰੇ ਬੋਲ ਰਹੇ, ਰਾਜੇ ਬਾਈ ਧਾਰਾਂ ਦੇ ਸੁਣ ਹਿਰਦੇ ਡੋਲ ਰਹੇ।
ਓਏ ਸਾਰੇ ਸੋਚਣ ਇਹ ਕੀ ਚੰਨ ਚੜਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲ ਮੇ ਭੂਪ ਬਣਾਤਾ ਸਤਿਗੁਰ ਨੇ।
ਓ ਪੰਮੇ ਲੋਪੋ ਧੰਨ ਸਤਿਗੁਰ ਦੇ ਚੋਜ ਨਿਆਰੇ ਸੀ, ਚੰਗੇ ਭਾਗ ਜਿਨ੍ਹਾਂ ਨੇ ਮਾਣੇ ਬਰਮ ਨਜ਼ਾਰੇ ਸੀ।
ਓਏ ਕਵੀ ਤੁਕ ਦੇ ਵਿੱਚ ਹੈ ਨਾਮ ਚੜਾਤਾ ਸਤਿਗੁਰ ਨੇ, ਨਾਮ ਚੜਾਤਾ ਸਤਿਗੁਰ ਨੇ,
ਹੰਸ ਰਾਮ ਨੂੰ ਪਲ ਮੇ ਭੁੱਪ ਬਣਾਤਾ ਸਤਿਗੁਰ ਨੇ।
ਭੂਪ ਬਣਾਤਾ ਸਤਿਗੁਰ ਨੇ।
ਕਵੀ ਬਵੰਜਾ ਦੇ ਵਿੱਚ ਨਾਮ ਚੜਾਤਾ ਸਤਿਗੁਰ ਨੇ, ਹੰਸ ਰਾਮ ਨੂੰ ਪਲਵੇਂ ਭੂਪ ਬਣਾਤਾ ਸਤਿਗੁਰ ਨੇ। ਜਦੋਂ ਇਹ ਗੱਲ ਸਿੱਖਾਂ ਦੇ ਨਾਲ ਸਹਿਮਤ ਹੋ ਕੇ ਪਾਤਸ਼ਾਹ ਨੇ ਅਟਾਰੀ ਤੇ ਬਿਠਾ ਕੇ ਬਿਰਾਜਮਾਨ ਕਰਨ ਲੱਗੇ ਨਾ ਹਾਥੀ ਤੇ, ਤੇ ਹੰਸ ਰਾਮ ਫਿਰ ਹੱਥ ਬੰਨ੍ਹ ਕੇ ਖੜ ਗਿਆ। ਪਾਤਸ਼ਾਹ, ਹਾਥੀ ਮੈਂ ਮੰਗਿਆ ਨਹੀਂ ਸੀ, ਤੁਸੀਂ ਆਪਣੇ ਆਪ ਦਿੱਤਾ। ਮਾਇਆ ਮੈਂ ਮੰਗੀ ਨਹੀਂ ਸੀ, ਤੁਸੀਂ ਆਪਣੇ ਆਪ ਦਿੱਤੀ, ਪਰ ਇੱਕ ਚੀਜ਼ ਮੰਗਣੀ ਆ। ਜਦੋਂ ਕਿਹਾ ਨਾ ਇੱਕ ਚੀਜ਼ ਮੰਗਣੀ ਆ, ਤੇ ਜਿਹੜੇ ਫਿਰ ਉਹ ਆਪਣੇ ਆਪ ਨੂੰ ਵੱਡੇ ਕਵੀ ਸਮਝਦੇ ਸੀ, ਉਹਨਾਂ ਦੇ ਵਿੱਚ ਈਰਖਾ ਭਰੀ। ਉਹ ਫਿਰ ਇੱਕ ਦੂਜੇ ਨੂੰ ਆਏ ਚੁੰਡੀਆਂ ਵੱਢਦੇ ਆ, ਕਹਿੰਦੇ ਦੇਖੋ ਬਾਦਸ਼ਾਹ ਨੇ ਅਣ ਮੰਗਿਆ ਇੰਨਾ ਦੇਤਾ ਕੁਝ, ਲੈ ਹੁਣ ਇਹ ਆਪਦੀ ਔਕਾਤ ਦਿਖਾਊਗਾ। ਹੁਣ ਹੋਰ ਕੁਛ ਮੰਗਣ ਲੱਗਿਆ ਏ, ਪਰ ਮੰਗਿਆ ਕੀ? ਕਹਿੰਦੇ ਮੰਗ ਹੰਸ ਰਾਮ। ਕਹਿੰਦਾ ਪਾਤਸ਼ਾਹ, ਮਾਇਆ ਤੁਸੀਂ ਆਪਣੇ ਆਪ ਦਿੱਤੀ, ਹਾਥੀ ਤੁਸੀਂ ਆਪਣੇ ਆਪ ਦਿੱਤਾ, ਪਰ ਮੇਰੇ ਤੇ ਉਹ ਦੂਜੀ ਮਾਇਆ ਨਾ ਪਵੇ ਜਿਹੜੇ ਕਰਕੇ ਮੈਂ ਤੁਹਾਡੇ ਚਰਨਾਂ ਦੇ ਨਾਲੋਂ ਦੂਰ ਹੋ ਜਾਵਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਨੇ ਘੁੱਲ ਘੁੱਟ ਕੇ ਗਲਵੱਕੜੀ ਵਿੱਚ ਲੈ ਗਿਆ। ਕਵੀ ਜੀ, ਅਨੰਦਪੁਰ ਸਾਹਿਬ ਵਿਖੇ ਆਉਂਦੇ ਰਹੋ, ਤੁਸੀਂ ਗੁਰੂ ਦਾ ਦਰ ਨਾ ਛੱਡਿਓ, ਮੈਂ ਤੁਹਾਡੇ ਸਦਾ ਅੰਗ ਸਮ ਅੰਗ ਸੰਗ ਹੋਵਾਂਗਾ। ਐਵੇਂ ਕਦੇ ਟਾਈਮ ਸੀ ਗਿਆਨੀ ਬਰਾੜ ਗੁਰਨਾਮ ਸਿੰਘ ਬਰਾੜ ਜੀ ਨੂੰ ਧੰਨ ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲਿਆਂ ਨੇ ਖਿਤਾਬ ਦਿੱਤਾ ਸੀ। ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਪ੍ਰੀਤ ਸੰਦਲ ਜੀ, ਵਾਹਿਗੁਰੂ ਪਾਲ ਮਾਣੂਕਿਆਂ ਵਾਲਾ ਜੱਥਾ, ਸਾਡੀ ਭੈਣ ਨਰਿੰਦਰ ਕੌਰ, ਤੇ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਸਾਜਨ ਸਟੂਡੀਓ ਲੋਪੋ ਵਾਲੇ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਕਾਫੀ ਸਮੇਂ ਤੋਂ ਸਵਾਮੀ ਦਰਬਾਰਾ ਸਿੰਘ, ਸਵਾਮੀ ਜਗਜੀਤ ਸਿੰਘ ਜੀ ਮਹਾਰਾਜ ਜੀਆਂ ਕਥਾ ਕਥਾਵਾਂ YouTube net ਤੇ ਪਾਉਂਦੇ ਰਹਿੰਦੇ ਆ। ਅੱਜ ਵੀ ਜਿਹੜਾ ਪ੍ਰੋਗਰਾਮ ਤੁਸੀਂ ਦੇਖ ਰਹੇ ਆ, Sajan Lopon ਡਾਟ ਕਾਮ ਭਰ ਕੇ YouTube ਤੇ ਦਰਸ਼ਨ ਕਰ ਰਹੇ ਹੋ ਤੇ Facebook ਤੇ ਇਹਨਾਂ ਦਾ ਪੇਜ ਬਣਿਆ, ਉੱਥੇ ਵੀ ਤੁਸੀਂ ਇਹ ਢਾਡੀ ਕਵੀਸ਼ਰ ਗ੍ਰੰਥੀ ਸਿੰਘਾਂ ਨੂੰ, ਰਾਗੀਆਂ ਨੂੰ ਬੁਲਾ ਕੇ ਪੇਜ ਬਣਾ ਕੇ ਇਹ ਆਪ ਗੁਰਸੰਗਤਾਂ ਦੇ ਸਨਮੁਖ ਕਰਦੇ ਨੇ। ਬਹੁਤ ਧੰਨਵਾਦ। ਇਹਨਾਂ ਕੁਝ ਕਹਿੰਦੇ ਖੇਮਾ ਦੇ ਜਾਚਕ, ਜੇ ਕੋਈ ਅਧੂਰਾ ਸ਼ਬਦ ਬੋਲਿਆ ਗਿਆ ਹੋਵੇ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ Kvisheri ਜਥੇ ਨੂੰ ਮਾਫ ਕਰਿਓ। ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ, ਆਉਣ ਵਾਲੇ ਜਥੇ ਦਾ ਕਰੋ ਸਤਿਕਾਰ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।